ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਮੁੰਡਾ ਵਾ ਜੀ, ਅੱਜ ਗ੍ਰੈਂਡ ਵਿਲਾ ਦੇ ਵਿੱਚ 7 ਤਰੀਕ ਹੈ, ਅੱਜ 7, 8 ਤਰੀਕ, ਪਹਿਲਾ ਮਹੀਨਾ 2025। ਇਹ ਸਵੇਰ ਦਾ ਤਿਆਰ ਹੋ ਕੇ ਆਇਆ ਸੀਗਾ, ਇਹਦੇ ਨਾਲ ਦੋ ਤਿੰਨ ਜਾਣੇ ਹੋਰ ਸੀ, ਉਹ ਤੇ ਦੌੜ ਗਏ। ਆਹ ਸਰਦਾਰ ਹੁਣਾਂ ਦਾ ਇਹ ਬੰਦਾ ਸ਼ਗਨ ਵਾਲਾ ਲਿਫਾਫਾ, ਇਹਨਾਂ ਦੀ ਬੇਟੀ ਦੀ ਮੈਰਿਜ ਸੀ। ਇਹ ਬੰਦਾ ਇਹਨਾਂ ਦਾ ਪਰਸ ਖੋਹ ਕੇ ਬੱਚਾ ਦੌੜਿਆ ਇਹ। ਇਹਨਾਂ ਦੇ ਮਗਰ ਫਿਰ ਇਹ ਵੇਟਰ ਜਿਹੜੇ ਆ ਇਹਨਾਂ ਦੇ ਪੈਲਸ ਵਾਲਿਆਂ ਦੇ, ਗ੍ਰੈਂਡ ਵਿਲਾ ਵਾਲਿਆਂ ਦਾ ਸਟਾਫ ਜਾ ਕੇ ਦੌੜ ਕੇ ਖੇਤਾਂ ਦੇ ਵਿੱਚ ਦੀ ਇਹਨੂੰ ਫੜ ਕੇ ਲੈ ਕੇ ਆਏ ਆ। ਤੇ ਇਹ ਹੁਣ ਆਪਣਾ ਨਾਂ ਜਿਹੜਾ ਆ ਸਰਬਜੀਤ ਦੱਸਦਾ ਪਿਆ, ਪਰ ਇਹ ਸਰਬਜੀਤ ਹੈ ਨਹੀਂ। ਜੇ ਕੋਈ ਵੀ ਇਹਨੂੰ ਜਾਣਦਾ ਹੋਵੇ, ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ ਇੱਥੇ। ਇਹ ਆਪਣਾ ਨਾਂ ਪਤਾ ਸਹੀ ਨਹੀਂ ਦੱਸਦਾ ਜੀ। ਆ ਇਹਨਾਂ ਦਾ ਬੈਗ ਖੋਹ ਕੇ ਭੱਜਿਆ ਜੀ, ਇਹਨਾਂ ਤੋਂ ਸੁਣਿਓ ਕੀ ਕਹਿੰਦੇ ਇਹ ਜੀ।
ਭਾਜੀ, 1 ਮਿੰਟ ਹੋਣ ਲੱਗਾ, 1 ਮਿੰਟ ਹੀ ਖੋਹ ਕੇ ਭੱਜ ਗਿਆ।
ਆਹ ਬੈਗ ਸੀਗਾ ਜੀ, ਸ਼ਗਨ ਵਾਲੇ ਲਿਫਾਫੇ ਸੀ ਇਹਦੇ ਵਿੱਚ ਜੀ।